ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਅੱਜ ਦਾ ਇੱਕ ਹੋਰ ਨਵਾਂ ਟੌਪਿਕ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਹੈ ਜੀ, ਅਮ, ਉਹ ਹੈਗੀ ਜੀ ਤੇਈ ਚੌਂਹਠ ਈਟੀਟੀ ਕੇਡਰ ਵਾਸਤੇ। ਹਾਲਾਂਕਿ ਬਹੁਤ ਕਾਫੀ ਲੰਮਾ ਸਮਾਂ ਹੋ ਗਿਆ ਇਸ ਭਰਤੀ ਨੂੰ ਚੱਲਦੀ, ਪਰ ਇਹ ਦੁਬਾਰਾ ਸਕਰੂਟਨੀ ਲਈ ਫਿਰ ਬੁਲਾਇਆ ਗਿਆ। ਤਾਂ ਕਿਤੇ ਨਾ ਕਿਤੇ ਅ, ਸ਼- ਜਿਹੜੇ ਈਟੀਟੀ ਕੇਡਰ ਦੇ ਕੈਂਡੀਡੇਟਸ ਆ, ਉਹਨਾਂ ਦੇ ਵਿੱਚ ਨਿਰਾਸ਼ਾ ਹੈ ਕਿ ਉਹਨਾਂ ਨੂੰ ਬਾਰ-ਬਾਰ ਜਿਹੜਾ ਹਰਾਸਮੈਂਟ ਕੀਤੀ ਜਾ ਰਹੀ ਹੈ, ਉਹਨਾਂ ਨੂੰ ਖੱਜਲ ਕੀਤਾ ਜਾ ਰਿਹਾ ਹੈ। ਪਰ ਜੇਕਰ ਪੋਜ਼ੀਟਿਵ ਪੱਖ ਤੋਂ ਲਈਏ ਤਾਂ ਹੋ ਸਕਦਾ ਹੈ ਇਹ ਉਹਨਾਂ ਦੀ ਆਖਰੀ ਜਿਹੜੀ ਹੈਗੀ ਕਾਉਂਸਲਿੰਗ ਹੋਵੇ, ਕਿਉਂਕਿ ਜਲਦੀ ਹੀ ਜਿਹੜਾ ਹੈਗਾ ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ ਨੂੰ ਜੁਆਇਨ ਕਰਾਇਆ ਜਾ ਰਿਹਾ, ਸਟੇਸ਼ਨ ਚੋਣ ਹੋਣ ਵਾਲੀ ਹੈ। ਤਾਂ ਜਿਸ ਤਰ੍ਹਾਂ ਕਿ ਆਪਾਂ ਦੇਖਿਆ ਵੀ ਉਨਾਹਠ ਚੁਰਾਨਵੇਂ ਦਾ ਆਪਾਂ ਕੱਲ੍ਹ ਜਿਹੜਾ ਵੀਡੀਓ ਪਾਈ ਸੀ, ਉਹਨਾਂ ਨੂੰ ਅੱਠ ਤਰੀਕ ਨੂੰ ਜਿਹੜਾ ਹੈਗਾ ਸਕਰੂਟਨੀ ਵਾਸਤੇ ਬੁਲਾਇਆ ਗਿਆ। ਤਾਂ ਕਿਰਪਾ ਕਰਕੇ ਤੇਈ ਚੌਂਹਠ ਕੈਂਡੀਡੇਟਸ ਈਟੀਟੀ ਕੇਡਰ ਦੇ ਜਿੰਨੇ ਵੀ ਹੈਗੇ ਉਨਾਹਠ ਚੁਰਾਨਵੇਂ ਦੇ ਆ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰੋ, ਕਿਉਂਕਿ ਨਵੀਂ ਅਪਡੇਟ ਸਿੱਖਿਆ ਵਿਭਾਗ ਵੱਲੋਂ ਆਈ ਹੈ। ਈਟੀਟੀ ਭਰਤੀ ਤੇਈ ਚੌਂਹਠ ਅਸਾਮੀਆਂ ਦੀ ਸਕਰੂਟਨੀ ਲਈ ਮਿਤੀ ਜਾਰੀ। ਠੀਕ ਹੈ ਜੀ, ਦੁਬਾਰਾ ਤੋਂ ਫਿਰ ਜਿਹੜੀ ਸਕਰੂਟਨੀ ਉਹ ਹੋਣੀ ਹੈ। ਪੰਜਾਬ ਸਰਕਾਰ ਵੱਲੋਂ ਈਟੀਟੀ ਅਧਿਆਪਕਾਂ ਦੀਆਂ ਤੇਈ ਚੌਂਹਠ ਅਸਾਮੀਆਂ ਦੀ ਭਰਤੀ ਲਈ ਸਕਰੂਟਨੀ ਦੀਆਂ ਮਿਤੀਆਂ ਜਾਰੀ ਕਰ ਦਿੱਤੀਆਂ ਗਈਆਂ ਹਨ। ਇਹ ਸਕਰੂਟਨੀ ਸੱਤ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਵੇਗੀ ਅਤੇ ਗਿਆਰਾਂ ਜਨਵਰੀ ਤੱਕ ਚੱਲੇਗੀ। ਜਿਸ ਤਰ੍ਹਾਂ ਕਿ ਆਪਾਂ ਕੱਲ੍ਹ ਵੀਡੀਓ ਦੇ ਵਿੱਚ ਦੱਸਿਆ ਸੀ, ਜਿਹੜੀ ਉਨਾਹਠ ਚੁਰਾਨਵੇਂ ਦੀ ਜਿਹੜੀ ਸਕਰੂਟਨੀ ਹੈ ਉਹ ਅੱਠ ਜਨਵਰੀ ਤੋਂ ਹੋ ਰਹੀ ਹੈ ਜੀ। ਤਾਂ ਪਰ ਜਿਹੜੀ ਤੇਈ ਚੌਂਹਠ ਦੀ ਉਹ ਸੱਤ ਜਨਵਰੀ ਤੋਂ, ਭਾਵ ਉਨਾਹਠ ਚੁਰਾਨਵੇਂ ਤੋਂ ਪਹਿਲਾਂ ਜਿਹੜਾ ਹੈਗਾ ਤੇਈ ਚੌਂਹਠ ਦੀ ਸਕਰੂਟਨੀ ਉਹ ਸ਼ੁਰੂ ਹੋਣ ਜਾ ਰਹੀ ਹੈ। ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਭਰਤੀ ਡਾਇਰੈਕਟੋਰੇਟ ਪੰਜਾਬ, ਨੇੜੇ ਸਰਕਾਰੀ Model Senior Secondary School, Phase three B one, S S A Nagar, same ਉਸੇ ਬ੍ਰਾਂਚ ਦੇ ਵਿੱਚ ਹੀ ਹੋਵੇਗੀ ਜੀ, ਜਿੱਥੇ ਪਹਿਲਾਂ ਹੁਣ ਤੱਕ ਜਿਹੜੀ ਕਾਉਂਸਲਿੰਗ ਹੁੰਦੀ ਆ ਰਹੀ ਹੈ। ਕਿਹੜੇ ਉਮੀਦਵਾਰ ਹੁਣ ਇਸ ਤੇਈ ਚੌਂਹਠ ਭਰਤੀ ਦੇ ਵਿੱਚ ਕਿਹੜੇ ਕਿਹੜੇ ਉਮੀਦਵਾਰ ਹੈ ਜਿਨ੍ਹਾਂ ਨੂੰ ਬੁਲਾਇਆ ਗਿਆ ਜੀ? ਪਹਿਲੇ ਦੌਰ ਵਿੱਚ ਆਰਥਿਕ ਤੌਰ ਤੇ ਕਮਜ਼ੋਰ ਵਰਗ, ਜਿਹਨਾਂ ਈ ਡਬਲਿਊ ਐਸ ਕਹਿੰਦੇ ਆਪਾਂ ਜੀ, ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਹੈ, ਜਿਨ੍ਹਾਂ ਦੀ ਪ੍ਰੀਖਿਆ ਦੇ ਅੰਕ ਇਕਵੰਜਾ ਤੋਂ ਤਰਵੰਜਾ ਦੇ ਵਿਚਕਾਰ ਹਨ। ਉਮੀਦਵਾਰਾਂ ਨੂੰ ਆਪਣੇ ਅਸਲ ਦਸਤਾਵੇਜ਼ ਲੈ ਕੇ ਆਉਣਾ ਯਕੀਨੀ ਬਣਾਇਆ ਜਾਵੇ ਜੀ। ਸਭ ਤੋਂ ਪਹਿਲਾਂ ਸੀਗੀ ਇਕਨੋਮਿਕਲੀ ਵੀਕਰ ਵਾਲੀ ਈ ਡਬਲਿਊ ਐਸ, ਉਹਨਾਂ ਨੂੰ ਬੁਲਾਇਆ ਗਿਆ ਜੀ। ਦੂਸਰਾ ਹੈ ਜੀ ਅਗਲੀ ਮਿਤੀਆਂ ਦਾ ਵੇਰਵਾ, ਮਿਤੀਆਂ ਦਾ ਕੀ ਹੋਵੇਗਾ? ਅਗਲੀਆਂ ਮਿਤੀਆਂ ਲਈ ਸੱਦੇ ਵੀ ਜਾਰੀ ਕੀਤੇ ਜਾਣਗੇ। ਉਮੀਦਵਾਰਾਂ ਨੂੰ ਸਕਰੂਟਨੀ ਦੀਆਂ ਮਿਤੀਆਂ ਬਾਰੇ ਜਾਣਕਾਰੀ ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਭਰਤੀ ਡਾਇਰੈਕਟਰ ਵੈਬਸਾਈਟ 'ਤੇ ਇੱਥੇ ਜਿਹੜੀ ਮਿਲ ਜਾਊਗੀ ਜੀ। ਠੀਕ ਹੈ ਜੀ। ਇਸ ਭਰਤੀ ਪ੍ਰਕਿਰਿਆ ਬਾਰੇ ਵਧੇਰੇ ਜਾਣਕਾਰੀ ਲਈ ਆ ਇਹਨਾਂ ਨੇ ਆਪਣਾ ਇੱਕ ਟੈਲੀਫੋਨ ਨੰਬਰ ਦਿੱਤਾ ਹੋਇਆ ਜੀ, ਇਹ 'ਤੇ ਸੰਪਰਕ ਕਰ ਸਕਦੇ ਹੋ ਤੁਸੀਂ। ਫਿਲਹਾਲ ਜਿਹੜੀ ਇਹ ਤੇਈ ਚੌਂਹਠ ਦੀ ਜਿਹੜੀ ਭਰਤੀ ਹੈ ਜਾਂ ਦੁਬਾਰਾ ਤੋਂ ਕਾਉਂਸਲਿੰਗ ਹੋ ਰਹੀ ਹੈ, ਉਹਦੇ ਵਾਸਤੇ ਸਿਰਫ E W S for general ਜਿਹੜੀ ਕੈਟਾਗਰੀ ਨੂੰ, ਉਹਨਾਂ ਵਾਸਤੇ ਹੀ ਜਿਹੜੀ ਉਹ ਬੁਲਾਈ ਗਈ ਹੈ ਜੀ। ਠੀਕ ਹੈ ਜੀ। ਤਾਂ ਕਿਰਪਾ ਕਰਕੇ ਜਿਹੜੇ ਇਕਨੋਮਿਕਲੀ ਵੀਕਰ ਨੇ, ਤੇਈ ਚੌਂਹਠ ਦੇ ਵਿੱਚ ਭਰਤੀ ਸ਼ਾਮਿਲ ਨੇ, ਉਹਨਾਂ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ, ਸੋਰੀ, ਸੱਤ ਤਰੀਕ ਨੂੰ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦੇ ਜਿਹੜਾ ਹੈਗਾ ਉਹ ਬੁਲਾਇਆ ਗਿਆ ਜੀ। ਇਸ ਤੋਂ ਬਾਅਦ ਉਨਾਹਠ ਚੁਰਾਨਵੇਂ ਨੂੰ ਅੱਠ ਤਰੀਕ ਨੂੰ ਹੈ ਜੀ। ਉਨਾਹਠ ਚੁਰਾਨਵੇਂ ਦੀ ਪੂਰੀ ਦੀ ਪੂਰੀ ਜਿਹੜੀ ਹੈਗੀ ਭਰਤੀ, ਉਹ ਸਾਰਿਆਂ ਨੂੰ ਹੀ ਬੁਲਾਇਆ ਗਿਆ। ਤੁਹਾਡੇ ਨਾਲ ਸਾਹਮਣੇ ਕੱਲ੍ਹ ਕੱਟ ਆਫ ਜਿਹੜੀ ਉਹ ਸ਼ੇਅਰ ਕੀਤੀ ਗਈ ਹੈ। ਕਿਰਪਾ ਕਰਕੇ ਹਰ ਦਿਨ ਕੁਝ ਨਾ ਕੁਝ ਨਵਾਂ ਜਾਣਨ ਦੇ ਲਈ, ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਸੋ ਮਿਲਦੇ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।